ਕਹਿੰਦੇ ਵੀ ਜਿਨ ਕੀ ਜਾਤ ਗੋਤ ਕੁਲ ਨਾਹੀ, ਸਰਦਾਰੀ ਵੀ ਨਹੀਂ ਗਦਾਹੀ, ਉਨਹੀ ਕੋ ਸਰਦਾਰ ਬਣਾਊ। ਮਹਾਰਾਜ ਕਹਿੰਦੇ ਜਿਨ੍ਹਾਂ ਦੀ ਜਾਤ ਕੁਲ ਨੂੰ ਗੋਤਾਂ ਨੂੰ ਕੋਈ ਪੁੱਛਦਾ ਨਹੀਂ, ਮੈਂ ਉਹਨਾਂ ਨੂੰ ਸਰਦਾਰੀਆਂ ਦੇਣੀਆਂ।
ਜਿਨ੍ਹਾਂ ਸਿੱਖਾਂ ਦੇ ਖਿਲਾਫ ਤੇ ਖਾਸ ਕਰਕੇ ਜੱਟਾਂ ਦੇ ਖਿਲਾਫ ਝੂਠਾ ਪ੍ਰਚਾਰ ਕਰਨਾ ਹੁੰਦਾ, ਉਹ ਇੰਨੀ ਗੱਲ ਕਹਿ ਕੇ ਗੱਲ ਨਿਬੇੜ ਦਿੰਦੇ ਆ ਵੀ ਜੱਟਾਂ ਨੇ ਸਿੱਖੀ ਦਾ ਠੇਕਾ ਚੁੱਕਿਆ ਵਾ, ਜੱਟ ਠੇਕੇਦਾਰ ਬਣੇ ਆ ਸਿੱਖੀ ਦੇ ਤੇ ਇਹ ਕਿਸੇ ਦੂਜੇ ਬੰਦੇ ਨੂੰ ਅੱਗੇ ਨਹੀਂ ਆਉਣ ਦਿੰਦੇ, ਸੋ ਜੱਟਵਾਦ ਕਰਕੇ ਸਿੱਖੀ ਦਾ ਨੁਕਸਾਨ ਹੋ ਰਿਹਾ ਤੇ ਸਿੱਖ ਈਸਾਈ ਬਣ ਰਹੇ ਨੇ। ਦੂਜੀ ਗੱਲ ਕਹਿ ਦਿੰਦੇ ਆ ਵੀ ਸਿੱਖਾਂ ਵਿਚਲਾ ਦਲਿਤ ਭਾਈਚਾਰਾ ਇਸੇ ਜੱਟਵਾਦ ਕਰਕੇ ਸਿੱਖੀ ਛੱਡ ਕੇ ਈਸਾਈ ਬਣਦਾ। ਚਲੋ ਇੱਕ ਮਿੰਟ ਲਈ ਮੰਨ ਲਈਏ ਵੀ ਇਹ ਗੱਲ ਸਹੀ ਆ, ਫਿਰ ਜਿਹੜੇ ਦਲਿਤ ਜੱਟਾਂ ਤੋਂ ਦੁਖੀ ਹੋ ਕੇ ਸਿੱਖੀ ਛੱਡ ਕੇ ਈਸਾਈ ਬਣਦੇ ਨੇ ਜਾਂ ਫਿਰ ਕਿਸੇ ਡੇਰੇ ਤੇ ਚਲੇ ਜਾਂਦੇ ਨੇ, ਉਹ ਜਾਂਦੇ ਤਾਂ ਫਿਰ ਜੱਟਾਂ ਦੀ ਸ਼ਰਨ ਦੇ ਵਿੱਚ ਹੀ ਆ, ਕਿਉਂਕਿ ਤਕਰੀਬਨ ਸਾਰੇ ਡੇਰਿਆਂ ਦੇ ਮੁਖੀ ਤੇ ਈਸਾਈਆਂ ਦੇ ਬਹੁਤੇ ਪਾਸਟਰ ਵੀ ਜੱਟ ਨੇ। ਫਿਰ ਜੱਟਾਂ ਤੋਂ ਦੁਖੀ ਹੋਇਆ ਬੰਦਾ ਜੱਟਾਂ ਦੀ ਕਹੀ ਜਾਂਦੀ ਸਿੱਖੀ ਛੱਡ ਕੇ ਫਿਰ ਜੱਟਾਂ ਦੀ ਲੀਡਰਸ਼ਿਪ 'ਚ ਕਿਉਂ ਜਾ ਰਿਹਾ? ਬਿਆਸ ਵਾਲਾ ਬਾਬਾ ਰਾਧਾ ਸੁਆਮੀ ਜਿਹੜਾ ਗੁਰਿੰਦਰ ਸਿੰਘ ਢਿੱਲੋਂ ਉਹ ਜੱਟ ਆ, ਝੂਠੇ ਸੌਦੇ ਵਾਲਾ ਸਰਸੇ ਵਾਲਾ ਸਾਧ ਗੁਰਮੀਤ ਉਹ ਜੱਟ ਆ, ਪਾਸਟਰ ਹਰਪ੍ਰੀਤ ਦਿਓਲ ਜੱਟ ਆ, ਇੱਦਾਂ ਕਈ ਸਿੱਧੂ, ਸੰਧੂ, ਰੰਧਾਵੇ, ਢਿੱਲੋਂ ਤੇ ਹੋਰ ਗੋਤਾਂ ਦੇ ਜੱਟ ਵੀ ਪਾਸਟਰ ਬਣੇ ਨੇ। ਤੇ ਸਿਰਫ ਜੱਟ ਹੀ ਨਹੀਂ, ਖੱਤਰੀ ਤੇ ਬਾਹਮਣ ਵੀ ਈਸਾਈ ਪਾਸਟਰ ਹੈਗੇ ਨੇ, ਜਿਨ੍ਹਾਂ 'ਚ ਅੰਕੁਰ ਨਰੂਲਾ ਪੰਜਾਬ ਦਾ ਇੱਕ ਮਸ਼ਹੂਰ ਪਾਸਟਰ ਆ ਜੋ ਖੱਤਰੀ ਆ। ਸੋ ਸਿੱਖਾਂ ਨੂੰ ਤੇ ਜੱਟਾਂ ਨੂੰ ਦੋਸ਼ ਦੇਣ ਵਾਲੇ ਇਹ ਜ਼ਰੂਰ ਦੱਸਣ ਕਿ ਜੇ ਸਿੱਖੀ 'ਚ ਜਾਤ ਪਾਤ ਕਰਕੇ ਲੋਕ ਈਸਾਈ ਬਣਦੇ ਨੇ, ਫਿਰ ਉਹ ਜਿਸ ਜਾਤ ਪਾਤ ਕਰਕੇ ਸਿੱਖੀ ਛੱਡ ਕੇ ਜਾਂਦੇ ਨੇ ਉਹ ਜਾਤ ਤੇ ਫਿਰ ਈਸਾਈਆਂ 'ਚ ਵੀ ਹੈਗੀ ਆ, ਉਹ ਉੱਦਾਂ ਹੀ ਰਹਿੰਦੀ ਆ ਉੱਥੇ ਜਾ ਕੇ ਵੀ। ਫਿਰ ਜਾਤ ਤੇ ਕੋਈ ਕਾਰਨ ਨਾ ਹੋਇਆ ਕਿ ਕਿਸੇ ਦੇ ਸਿੱਖੀ ਛੱਡਣ ਦਾ।
ਦੋ ਨੌਜਵਾਨ, ਧੰਨਵਾਦ ਕਰਦਾ ਨੌਜਵਾਨਾਂ ਦਾ, ਵਧੀਆ ਗੱਲਾਂ ਰੱਖੀਆਂ ਨੇ। ਔਰ ਕੁਛ ਥੋੜਾ ਜਿਹਾ ਭਰਮ ਹੋ ਜਾਂਦਾ ਕਈ ਵਾਰੀ ਬੱਚਿਆਂ ਨੂੰ, ਕਈ ਵਾਰੀ ਪਤਾ ਨਹੀਂ ਲੱਗਦਾ। ਮੈਂ ਬਾਣੀ ਚੋਂ ਸੌਖਾ ਸਮਝਾ ਦਿੰਦਾ। ਬਾਣੀ ਦੇ ਵਿੱਚ ਚਮਾਰ ਵੀ ਲਿਖਿਆ ਹੋਇਆ, ਬਾਣੀ ਦੇ ਵਿੱਚ ਜੱਟ ਵੀ ਲਿਖਿਆ ਹੋਇਆ, ਬਾਣੀ ਦੇ ਵਿੱਚ ਖੱਤਰੀ ਵੀ ਲਿਖਿਆ ਹੋਇਆ, ਬ੍ਰਾਹਮਣ ਬਾਣੀ ਦੇ ਵਿੱਚ ਬ੍ਰਾਹਮਣ ਵੀ ਲਿਖਿਆ, ਬ੍ਰਾਹਮਣ ਦੇ ਵਿੱਚ ਨੀਚ ਵੀ ਲਿਖਿਆ ਹੋਇਆ, ਬਾਣੀ ਦੇ ਵਿੱਚ ਸ਼ੂਦਰ ਵੀ ਲਿਖਿਆ ਹੋਇਆ, ਬਾਣੀ ਦੇ ਵਿੱਚ ਹਰ ਇੱਕ ਚੀਜ਼ ਲਿਖੀ ਹੋਈ ਆ। ਬਸ ਦੇਖਣਾ ਇਹੋ ਆ ਕਿ ਚਮਾਰ ਦੇ ਕਰਮ ਕੀ ਆ, ਜੱਟ ਦੇ ਕਰਮ ਕੀ ਆ, ਬ੍ਰਾਹਮਣ ਦੇ ਕਰਮ ਕੀ ਆ, ਖੱਤਰੀ ਦੇ ਕਰਮ ਕੀ ਆ, ਠੀਕ ਆ, ਸ਼ੂਦਰ ਦੇ ਕਰਮ ਕੀ ਆ, ਵੈਸ਼ ਦੇ ਕਰਮ ਕੀ ਆ। ਬਾਣੀ ਫਿਰ ਮੇਰੇ ਦੋਨਾਂ ਦੋਨਾਂ ਹੀ ਮੇਰੇ ਬੱਚਿਆਂ ਵਰਗੇ ਹੋ ਤੁਸੀਂ, ਮੇਰੇ ਦੋਨਾਂ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਸਿਰਫ ਬਾਣੀ ਤੋਂ, ਬਾਣੀ ਕਰਮ ਤੇ ਖੜੀ ਆ, ਬਾਣੀ ਕਰਮ ਤੇ ਖੜੀ ਆ। ਉਹ ਜਿਹੜਾ ਕਰਮ ਆ ਬਣਦਾ ਕਿੱਥੋਂ ਆ? ਸਰਮ ਧਰਮ ਦੋਏ ਨਾਨਕਾ। ਜਿਸ ਇਨਸਾਨ ਦੇ ਅੰਦਰ ਸ਼ਰਮ ਹੈਗੀ ਆ, ਉਸ ਰੱਬ ਦੀ ਹਿਆ ਹੈਗੀ ਆ, ਉਹਦੇ ਕਰਮ ਚੰਗੇ ਆ। ਜਿਸ ਇਨਸਾਨ ਦੇ ਅੰਦਰ ਰੱਬ ਦੀ ਹਿਆ ਨਹੀਂ ਹੈਗੀ, ਆਪਣੀ ਆਤਮਿਕ ਗਿਆਨ ਨਹੀਂ ਹੈਗਾ, ਆਪਣੀ ਆਤਮਾ ਤੋਂ ਮਜ਼ਬੂਤ ਨਹੀਂ ਹੈਗਾ, ਮਨ ਦਾ ਗੁਲਾਮ ਮਨੁੱਖ ਹਮੇਸ਼ਾ ਹੀ ਕ੍ਰਿਤੀਆਂ ਕਰੂਗਾ। ਆਤਮਾ ਦਾ ਗੁਲਾਮ ਕਦੀ ਵੀ ਮਨੁੱਖ ਕ੍ਰਿਤੀ ਨਹੀਂ ਕਰੂਗਾ, ਉਹ ਹਮੇਸ਼ਾ ਹੀ ਕਰਮ ਪੈਦਾ ਕਰੂਗਾ। ਜਿਹੜਾ ਗੁਰੂ ਨਾਨਕ ਸਾਹਿਬ ਕਹਿੰਦੇ ਆ, ਜਿਹੜਾ ਕਰਮ ਹੈ ਨਾ, ਕਰਮ ਕਿਰਤ ਕਰਮ ਕੇ ਵਿਛੜੈ। ਜਿਹੜੇ ਲੋਕ ਕਿਰਤ ਤੋਂ ਵਿਛੜ ਜਾਂਦੇ, ਉਹ ਕਰਮ ਤੋਂ ਵਿਛੜ ਜਾਂਦੇ ਆ। ਜਿਹੜੇ ਕਰਮ ਤੋਂ ਵਿਛੜ ਜਾਂਦੇ ਆ, ਉਹ ਫਿਰ ਕੁਰੀਤੀਆਂ ਕਰਦੇ ਨੇ। ਤੁਹਾਡੀਆਂ ਦੋਨਾਂ ਦੀਆਂ ਗੱਲਾਂ ਮੈਂ ਸੁਣੀਆਂ, ਪਰ ਹਾਂ, ਜਿਹੜੀਆਂ ਗੱਲਾਂ ਬੋਲੀਆਂ ਗੁਰੂ ਗੋਬਿੰਦ ਸਿੰਘ ਦੀਆਂ ਖਾਲਸੇ ਨੇ, ਠੀਕ ਹੈ, ਇਹਨਾਂ ਨੂੰ ਸਮਝ ਲਿਓ ਤੇ ਭਾਈ ਸਾਹਿਬ ਕੀ ਕਹਿ ਰਹੇ ਇਹਨਾਂ ਨੂੰ ਸਮਝ ਲਿਓ ਔਰ ਦੋਨਾਂ ਦਾ ਫੈਸਲਾ ਕਰ ਦਿਓ। ਬਾਣੀ ਦੇ ਵਿੱਚ ਮੈਂ ਫਿਰ ਕਹਿ ਰਿਹਾ, ਜੱਟ ਵੀ ਲਿਖਿਆ ਹੋਇਆ, ਚਮਾਰ ਵੀ ਲਿਖਿਆ ਹੋਇਆ, ਠੀਕ ਹੈ, ਖੱਤਰੀ ਵੀ ਲਿਖਿਆ, ਬ੍ਰਾਹਮਣ ਵੀ ਲਿਖਿਆ, ਵੈਸ਼ ਵੀ ਲਿਖਿਆ, ਹਰ ਇੱਕ ਚੀਜ਼ ਲਿਖੀ ਹੋਈ ਆ। ਬਸ ਜੋ ਖੱਤਰੀ ਨੇ ਕੀਤਾ ਉਹਦੇ ਸਿਰ ਤੇ ਥੋਪ ਦਿਓ, ਜੋ ਚਮਾਰ ਨੇ ਕੀਤਾ ਉਹਦੇ ਸਿਰ ਤੇ ਥੋਪ ਦਿਓ, ਜੱਟ ਨੇ ਕੀਤਾ ਉਹਦੇ ਸਿਰ ਤੇ ਥੋਪ ਦਿਓ। ਇੰਨਾ ਹੀ ਕੰਮ ਆ, ਜ਼ਿਆਦਾ ਰੌਲੀ ਪਾਉਣ ਦੀ ਤਾਂ ਲੋੜ ਹੀ ਨਹੀਂ, ਹਨਾ। ਫਿਰ ਗੁਰੂ ਗੋਬਿੰਦ ਸਿੰਘ ਕਾਹਤੋਂ ਕਹਿੰਦੇ ਆ ਵੀ ਜਿਨ੍ਹਾਂ ਦੀ ਕੁੱਲ ਨਹੀਂ, ਜਿਨ੍ਹਾਂ ਦੀ ਜਾਤ ਨਹੀਂ? ਇਹਦਾ ਮਤਲਬ ਜੇ ਚਮਾਰ ਦੇ ਵਿੱਚ ਕਰਮ ਹੈਗਾ ਆ, ਚਮਾਰ ਦੀ ਜਾਤ ਨਹੀਂ ਹੈਗੀ। ਜੇ ਚਮਾਰ 'ਚ ਕਰਮ ਨਹੀਂ, ਜੇ ਚਮਾਰ ਨੇ ਕਰਮ ਨਹੀਂ ਕੀਤਾ ਤੇ ਚਮਾਰ ਦੀ ਜਾਤ ਆ। ਤੇ ਜੇ ਜੱਟ ਨੇ ਕਰਮ ਜੱਟ ਕੋ ਹੈਗਾ ਤੇ ਸਾਬਤ ਕਰੇ ਵੀ ਕਰਮ ਹੈਗਾ ਜੱਟ ਕੋ, ਨਹੀਂ ਚਮਾਰ ਸਾਬਤ ਕਰ ਦਿੰਦਾ ਕਰਮ ਹੈਗਾ ਜਾਂ ਨਹੀਂ ਹੈਗਾ। ਆ ਸੁਣੋ ਦੋਨਾਂ ਨੂੰ ਕੀ ਕਹਿੰਦੇ। ਧੰਨਵਾਦ ਜੀ।